ਧੰਨ ਗੁਰੂ ਗਰਮੇਲ ਖੇਡੇ ਨਵੇਂ ਨਵੇਂ ਖੇਡ, ਇਹਦੇ ਨੈਣਾਂ ਵਿੱਚ ਸਭ ਦਾ ਪਿਆਰ ਵਸਦਾ। ਇਹ ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਇਹ ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਇਹ ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਇਹ ਜਿਹਦੇ ਸਿਰ ਉੱਤੇ ਡਾਢਾ ਸਾਈਂ ਹੋਵੇ ਸਮਰੱਥ, ਅੱਗ ਬਲਦੀ ਦੇ ਵਿੱਚੋਂ ਲੈਂਦਾ ਆਪ ਆ ਕੇ ਰੱਖ। ਇਹ ਟੁੱਟੀ ਗੰਢਣੇ ਉਹ ਹਾਰਾ, ਪ੍ਰਭੂ ਸੇਵਕਾਂ ਦਾ ਪਿਆਰਾ, ਉਹ ਤਾਂ ਜੁਗੋ ਜੁਗ ਸਭਨਾਂ ਦੀ ਪੱਤ ਰੱਖਦਾ। ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਇਹ ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਇਹ ਨਾ ਕੋਈ ਧਾਗਾ ਪੁੜੀ ਦੇਵੇ, ਨਾ ਕੋਈ ਦੇਵ ਦਾ ਤਵੀਤ, ਦੱਸੇ ਬਾਣੀ ਦਾ ਸ਼ਬਦ ਜਿਹੜੀ ਮੁੱਢ ਤੋਂ ਹੈ ਰੀਤ। ਨਾ ਕੋਈ ਧਾਗਾ ਪੁੜੀ ਦੇਵੇ, ਨਾ ਕੋਈ ਦੇਵ ਦਾ ਤਵੀਤ, ਦੱਸੇ ਬਾਣੀ ਦਾ ਸ਼ਬਦ ਜਿਹੜੀ ਮੁੱਢ ਤੋਂ ਹੈ ਰੀਤ। ਚਾਹੇ ਕਹਿ ਲੈ ਰਾਮ ਅੱਲਾ, ਬਾਝ ਗੁਰੂ ਨੀ ਤਸੱਲਾ, ਚਾਹੇ ਕਹਿ ਲੈ ਰਾਮ ਅੱਲਾ, ਬਾਝ ਗੁਰੂ ਨੀ ਤਸੱਲਾ। ਇਹ ਬੇੜਾ ਬਿਨਾਂ ਤੇ ਮਲਾਹ ਤੋਂ ਨਹੀਂ ਪਾਰ ਲੱਗਦਾ। ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਮੈਥੋਂ ਸਿਫਤ ਨਾ ਹੋਵੇ ਸੱਚੀ ਸਰਕਾਰ ਦੀ, ਦੇ ਕੇ ਨਾਮ ਦੇਵੇ ਚਾਬੀ ਦਸਵੇਂ ਦਵਾਰ ਦੀ। ਮੈਥੋਂ ਸਿਫਤ ਨਾ ਹੋਵੇ ਸੱਚੀ ਸਰਕਾਰ ਦੀ, ਦੇ ਕੇ ਨਾਮ ਦੇਵੇ ਚਾਬੀ ਦਸਵੇਂ ਦਵਾਰ ਦੀ। ਜਮ ਕਾਲ ਨਾ ਡਰਾਵੇ, ਡਰ ਮੌਤ ਤੋਂ ਨਾ ਆਵੇ। ਜਮ ਕਾਲ ਨਾ ਡਰਾਵੇ, ਡਰ ਮੌਤ ਤੋਂ ਨਾ ਆਵੇ।
ਜਿਹਦੇ ਸਿਰ ਤੇ ਸਹਾਰਾ ਗੁਰੂ ਜੀ ਦੇ ਹੱਥ ਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਇਹ ਦਾਤਾ ਸਭਨਾ ਜੀਆਂ ਦਾ ਜਿਹੜਾ ਪਰ ਉਪਕਾਰੀ, ਉਹਦੀ ਅਰਸ਼ ਫਰਸ਼ ਵਿੱਚ ਖੇਲ ਹੈ ਨਿਆਰੀ। ਦਾਤਾ ਸਭਨਾ ਜੀਆਂ ਦਾ ਜਿਹੜਾ ਪਰ ਉਪਕਾਰੀ, ਉਹਦੀ ਅਰਸ਼ ਫਰਸ਼ ਵਿੱਚ ਖੇਲ ਹੈ ਨਿਆਰੀ। ਉਹਦਾ ਤੱਕ ਕੇ ਸਹਾਰਾ ਇਹ ਬਚਨ ਪਿਆਰਾ, ਉਹਦੇ ਕੌਤਕਾਂ ਦੇ ਕਾਵ ਜੋੜ ਰਹੇ ਦੱਸਦਾ। ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।
ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ, ਆਉਣ ਜਾਣ ਵਾਲੇ ਦਾਤਾ ਬੰਧਨਾਂ ਨੂੰ ਕੱਟਦਾ।